ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜੋ ਜਾਂ ਕਹਿ ਦਈਏ ਮੋਟੇ ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਤੇ ਜੇ ਵੰਡਦੇ ਆ ਤੇ ਲੈ ਲੈਣੇ ਚਾਹੀਦੇ ਲੋਕ। ਜਿਹੜੀ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ, ਇਹ ਬਹੁਤ ਨਿਗੂਣੀ ਰਾਸ਼ੀ ਮਿਲੀ ਹੈ। ਇਹ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ, ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ। ਦੇਸ਼ ਦੀ ਮਜ਼ਬੂਤੀ ਸਟੇਟ ਤੇ ਕੇਂਦਰ ਦੇ ਸੰਬੰਧਾਂ ਨਾਲ ਨਹੀਂ ਹੋਣੀ, ਦੇਸ਼ ਦੀ ਮਜ਼ਬੂਤੀ ਸਟੇਟ ਟੂ ਸਟੇਟ ਦੇ ਸੰਬੰਧਾਂ ਦੇ ਨਾਲ ਹੋਣੀ ਹੈ। ਜਿੰਨਾ ਸਟੇਟ ਟੂ ਸਟੇਟ ਦੇ ਜਿਹੜੇ ਸੰਬੰਧ ਹੈ ਮਜ਼ਬੂਤ ਹੋਣਗੇ, ਓਨਾ ਦੇਸ਼ ਮਜ਼ਬੂਤ ਹੋਊਗਾ।
ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਅਤੇ ਹੜ੍ਹ ਪੀੜਤਾਂ ਦੀ ਸਾਰ ਲੈਣ ਨਿੱਕਲੇ ਹੋਏ ਪੁਨਰ ਸੁਰਜੀਤ akali dal ਦੇ ਆਗੂਆਂ ਨੇ ਅੱਜ ferozepur ਜ਼ਿਲ੍ਹੇ ਦਾ ਜਾਇਜ਼ਾ ਲਿਆ। ਇਸ ਸਮੇਂ ਪ੍ਰਧਾਨ giani harpreet singh ਨਾਲ shiromani ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਸਾਬਕਾ ਐਮਪੀ ਰਤਨ ਸਿੰਘ ਅਜਨਾਲਾ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਭਾਈ ਮਨਜੀਤ ਸਿੰਘ, ਸਤਵਿੰਦਰ ਸਿੰਘ ਟੌਹੜਾ ਸਣੇ ਹੋਰ ਆਗੂ ਉਹਨਾਂ ਦੇ ਨਾਲ ਸਨ। ਸ਼੍ਰੀ akal takht ਸਾਹਿਬ ਦੇ ਸਾਬਕਾ jathedar giani harpreet singh ਨੇ ਇਸ ਸਮੇਂ ਜਿੱਥੇ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੋਲਾਂ ਸੌ ਕਰੋੜ ਦੀ ਰਾਸ਼ੀ ਨੂੰ ਨਿਗੂਣੀ ਦੱਸਦਿਆਂ ਪੰਜਾਬ ਨਾਲ ਮਜ਼ਾਕ ਕਰਾਰ ਦਿੱਤਾ, ਉੱਥੇ ਹੀ ਉਹਨਾਂ ਹੜ੍ਹ ਪੀੜਤਾਂ ਨੂੰ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੰਡੀ ਜਾ ਰਹੀ ਨਕਦੀ ਉੱਤੇ ਵੀ ਟਿੱਪਣੀ ਕੀਤੀ। giani harpreet singh ਨੇ ਇਸ ਨੂੰ ਗੁਰਬਾਣੀ ਵੇਚ ਕੇ ਇਕੱਠੀ ਕੀਤੀ ਮਾਇਆ ਦੱਸਿਆ ਅਤੇ ਆਖਿਆ ਕਿ ਇਹ ਸੰਗਤ ਦੀ ਮਾਇਆ ਏ ਅਤੇ ਸੰਗਤ ਨੂੰ ਲੈ ਲੈਣੀ ਚਾਹੀਦੀ ਹੈ। ਨਾਲ ਹੀ ਉਹਨਾਂ ਸੂਬਾ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਉੱਤੇ ਵੀ ਨਿਸ਼ਾਨਾ ਸਾਧਿਆ। ਵੈਸੇ ਹੜ੍ਹ ਪੀੜਤਾਂ ਵਿੱਚ ਨਕਦੀ ਤਾਂ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਣੇ ਹੋਰ ਕਈ ਆਗੂ ਵੀ ਵੰਡ ਰਹੇ ਨੇ। ਇਹੋ ਕੰਮ ਕਈ ਗਾਇਕ, ਸਮਾਜ ਸੇਵੀ ਅਤੇ ਧਾਰਮਿਕ ਜਥੇਬੰਦੀਆਂ ਅਤੇ ਧਾਰਮਿਕ ਆਗੂ ਵੀ ਕਰ ਰਹੇ ਨੇ। ਹੜ੍ਹਾਂ ਬਾਰੇ ਗੱਲਬਾਤ ਕਰਦਿਆਂ giani harpreet singh ਨੇ ਇਸ ਸਮੇਂ ਕੁਝ ਅੰਕੜੇ ਵੀ ਰੱਖੇ। ਉਹਨਾਂ ਆਖਿਆ ਕਿ ਪੰਜਾਬ ਸਿਰਫ ਡੇਢ ਫੀਸਦੀ ਜ਼ਮੀਨ ਹੋਣ ਦੇ ਬਾਵਜੂਦ ਦੇਸ਼ ਦੇ ਅੰਨ ਭੰਡਾਰ ਵਿੱਚ ਚੌਦਾਂ ਫੀਸਦੀ ਦਾ ਯੋਗਦਾਨ ਪਾਉਂਦਾ ਹੈ। ਇਸੇ ਤਰ੍ਹਾਂ ਦੇਸ਼ ਦੀ ਜੀਡੀਪੀ ਵਿੱਚ ਪੰਜਾਬ ਦੇ ਯੋਗਦਾਨ ਸਣੇ ਉਹਨਾਂ ਹੋਰ ਅਹਿਮ ਜਾਣਕਾਰੀ ਵੀ ਸਾਂਝੀ ਕੀਤੀ। ਪਰ ਇਸ ਸਭ ਦੇ ਬਾਵਜੂਦ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਲਈ ਐਲਾਨੀ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਨੂੰ ਉਹਨਾਂ ਨਿਗੂਣੀ ਕਰਾਰ ਦਿੱਤਾ ਅਤੇ ਇਸ ਨੂੰ ਪੰਜਾਬ ਨਾਲ ਮਜ਼ਾਕ ਦੱਸਿਆ।
ਪੰਜਾਬ ਦੇ ਵਿੱਚ ਬੜੀ ਵੱਡੀ ਤਰਾਸਦੀ ਜਿਹੜੀ ਹੈ ਉਹ ਆਈ ਹੋਈ ਹੈ ਤੇ ਇਸ ਤਰਾਸਦੀ ਦਾ ਮੁਕਾਬਲਾ ਪੰਜਾਬ ਹੀ ਜਿਹੜਾ ਬੜੀ ਸ਼ਿੱਦਤ ਦੇ ਨਾਲ ਕਰ ਰਿਹਾ। ਕਿਸੇ ਤੋਂ ਕੋਈ ਉਮੀਦ ਦੀ ਕਿਰਨ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ। ਕੱਲ੍ਹ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਦਿੱਤਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਕੋਲ ਦੇਸ਼ ਦੇ ਮੁਕਾਬਲੇ ਸਿਰਫ ਇੱਕ ਪੁਆਇੰਟ ਪੰਜ ਪਰਸੈਂਟ ਜ਼ਮੀਨ ਹੈ, ਡੇਢ ਪਰਸੈਂਟ ਜ਼ਮੀਨ ਹੈ ਪੰਜਾਬ ਕੋਲ ਪੂਰੇ ਭਾਰਤ ਦੇ ਮੁਕਾਬਲੇ। ਲੇਕਿਨ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਹਾਂ ਉਹ ਪੂਰੇ ਭਾਰਤ ਦੇ ਮੁਕਾਬਲੇ ਚੌਦਾਂ ਪਰਸੈਂਟ ਹੈ।
ਤੇਈ ਤੇ ਚੌਵੀ ਦੇ ਵਿੱਚ ਜਿਹੜਾ ਪਿੱਛੇ ਸਾਲ ਗੁਜ਼ਰ ਗਿਆ, ਤੇਈ ਤੇ ਚੌਵੀ, ਇਸ ਤੇਈ ਤੇ ਚੌਵੀ ਦੇ ਵਿੱਚ ਕੁੱਲ ਖੇਤੀਬਾੜੀ ਤੋਂ ਜਿਹੜੀ ਆਮਦਨ ਹੋਈ ਹੈ ਉਹ ਚਾਰ ਪੁਆਇੰਟ ਅਠਾਸੀ ਲੱਖ ਕਰੋੜ ਹੋਈ ਹੈ, ਜਿਹਦੇ ਵਿੱਚ ਇਕੱਲਾ ਹੀ ਪੰਜਾਬ ਦਾ ਹਿੱਸਾ ਜਿਹੜਾ ਹੈ ਉਹ ਅਠਾਹਠ ਹਜ਼ਾਰ ਤਿੰਨ ਸੌ ਵੀਹ ਕਰੋੜ ਰੁਪਏ ਬਣਦਾ ਹੈ। ਮਤਲਬ ਚੌਦਾਂ ਪਰਸੈਂਟ ਹਿੱਸਾ ਜਿਹੜਾ ਉਹ ਪੰਜਾਬ ਨੇ ਪਾਇਆ ਹੈ ਜੀਡੀਪੀ ਦੇ ਵਿੱਚ ਵੀ। ਤੇ ਜਿਹੜੀ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ, ਇਹ ਬਹੁਤ ਨਿਗੂਣੀ ਰਾਸ਼ੀ ਮਿਲੀ ਹੈ। ਮੈਂ ਸਮਝਦਾ ਕਿ ਇਹ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ, ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ। ਤੇ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤਰਾਸਦੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ। ਚਾਹੇ ਸਮਾਜਿਕ ਜਥੇਬੰਦੀਆਂ ਹੈ, ਚਾਹੇ ਧਾਰਮਿਕ ਜਥੇਬੰਦੀਆਂ ਹੈ, ਚਾਹੇ ਕਾਰ ਸੇਵਾ ਵਾਲੇ ਮਹਾਂਪੁਰਖ ਹੈ, ਚਾਹੇ ਰਾਜਸੀ ਜਥੇਬੰਦੀਆਂ, ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ।
ਇਸ ਤੋਂ ਬਾਅਦ ਉਹਨਾਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਵੀ ਉਂਗਲ ਚੁੱਕੀ, bhagwant mann ਸਰਕਾਰ ਨੂੰ ਇੱਕ ਤਰ੍ਹਾਂ ਨਾਲ ਮਸ਼ਹੂਰੀਆਂ ਵਾਲੀ ਸਰਕਾਰ ਦਾ ਤਗਮਾ ਵੀ ਦੇ ਦਿੱਤਾ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਪਹਿਲਾਂ ਹੀ ਸੋਲਾਂ ਸੌ ਕਰੋੜ ਦੀ ਬਹੁਤ ਘੱਟ ਰਾਸ਼ੀ ਦਿੱਤੀ ਹੈ, ਹੁਣ ਜਦੋਂ arvind kejriwal ਇਸ ਨੂੰ ਵੰਡਣਗੇ ਤਾਂ ਉਹਨਾਂ ਇਸ ਵਿੱਚੋਂ ਇੱਕ ਹਜ਼ਾਰ ਕਰੋੜ ਤਾਂ ਇਸ਼ਤਿਹਾਰਬਾਜ਼ੀ ਉੱਤੇ ਹੀ ਖਰਚ ਕਰ ਦੇਣਾ, ਪਿੱਛੇ ਸਿਰਫ ਛੇ ਸੌ ਕਰੋੜ ਬਚ ਜਾਣਾ ਹੈ। ਫਿਰ ਨਾਲ ਹੀ ਉਹ ਇਸ ਤੋਂ ਬਚਣ ਦਾ ਇੱਕ ਸੁਝਾਅ ਵੀ ਦਿੰਦੇ ਨੇ।
ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅੱਸੀ ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ, ਨੱਬੇ ਦੇ ਕਰੀਬ ਬੀਐਸਐਫ ਦੀਆਂ ਚੌਂਕੀਆਂ ਵੀ ਰੁੜ ਗਈਆਂ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ। ਤੇ ਮੈਨੂੰ ਲੱਗਦਾ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਹੈ ਤੇ ਇਹ ਜੇ ਸੋਲਾਂ ਸੌ ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ ਛੇ ਸੌ ਕਰੋੜ ਹੀ ਪੈਣਾ। ਇਸ ਲਈ ਅਪੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ, ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨੇ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਜਿਹੜੇ ਵੀ ਪ੍ਰਭਾਵਿਤ ਹੋਏ ਆ, ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ। ਰਕਮ ਤਾਂ ਇੰਨੀ ਕੁ ਹੈ ਜਿੰਨਾ ਊਠ ਦੇ ਮੂੰਹ 'ਚ ਜੀਰਾ, ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ। ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ। ferozepur ਦੇ ਵਿੱਚ ਲੱਗਿਆ, ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ, ਹਰੀਕੇ ਲੱਗਿਆ। ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ, ਉੱਥੇ ਵੀ ਸ਼ੁਰੂਆਤ ਕਰਾਵਾਂਗੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟੇ ਇਕੱਠੇ ਕਰ ਰਹੇ ਹਾਂ ਜੀ।
ਔਰ ferozepur ਦੇ ਵਿੱਚ ਸਾਡੇ ਕੋਲੇ ਅੱਠ ਸੌ ਤੀਹ ਪਰਿਵਾਰਾਂ ਦੇ ਜਿਹੜੇ ਆ ਡਾਟੇ ਜਿਹੜੇ ਆ ਉਹ ਆਏ ਆ, ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਆ ਆਹੀ ਪੰਜ ਸੱਤ ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ। ਜਿੰਨਾ ਚਿਰ ਇਹ ਪਰਿਵਾਰ ਉੱਭਰਦੇ ਨਹੀਂ ਆ, ਓਨਾ ਚਿਰ ਇਹਨਾਂ ਨੂੰ ਮਾਇਕ ਸਹਾਇਤਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ। ਇਹ ਪੰਜਾਹ ਹਜ਼ਾਰ ਏਕੜ ਵੀ ਪ੍ਰਤੀ ਅਸੀਂ ਮੁਆਵਜ਼ੇ ਦੀ ਗੱਲ ਕਰੀਏ ਤੇ ਸਾਢੇ ਚਾਰ ਲੱਖ ਏਕੜ ਜਿਹੜੀ ਹੈ ਉਹ ਫਸਲ ਖਰਾਬ ਹੋਈ ਹੈ, ਤੇ ਉਸ ਹਿਸਾਬ ਦੇ ਨਾਲ ਬਾਈ ਤੇਈ ਸੌ ਕਰੋੜ ਰੁਪਈਆ ਤਾਂ ਇਕੱਲਾ ਇਹ ਮੁਆਵਜ਼ਾ ਬਣ ਜਾਂਦਾ ਹੈ। ਉਸ ਤੋਂ ਇਲਾਵਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਖਰਾਬ ਹੋਇਆ, ਸੜਕਾਂ ਟੁੱਟੀਆਂ ਨੇ, ਸਕੂਲ ਟੁੱਟੇ ਹੈ, ਘਰਾਂ ਘਰਾਂ ਦੀਆਂ ਜਿਹੜੀਆਂ ਨੇ ਉਹ ਬਿਲਡਿੰਗਾਂ ਜਿਹੜੀਆਂ ਨੇ, ਲੈਂਟਰ ਜਿਹੜੇ ਨੇ ਉਹ ਡਿੱਗੇ ਨੇ, ਮੱਝਾਂ ਮਰੀਆਂ ਨੇ, ਮੁਰਗੀਆਂ ਮਰੀਆਂ ਨੇ, ਔਰ ਵੱਡਾ ਜਿਹੜਾ ਨੁਕਸਾਨ ਹੋਇਆ, ਜਿਹੜੇ ਦੁਕਾਨਾਂ ਖਤਮ ਹੋਈਆਂ ਨੇ, ਛੋਟੇ ਛੋਟੇ ਦੁਕਾਨਦਾਰ ਜਿਹੜੇ ਪਿੰਡਾਂ 'ਚ ਸਮਾਨ ਵੇਚਦੇ ਆ ਉਹਨਾਂ ਦੀਆਂ ਦੁਕਾਨਾਂ, ਸਮਾਨ ਸਾਰਾ ਕੁਝ ਰੁੜ ਗਿਆ, ਬਹੁਤ ਵੱਡਾ ਨੁਕਸਾਨ ਹੈ। ਸਤਾਰਾਂ ਸੌ ਪਿੰਡ ਆ ਜੀ, ਤੇ ਇਸ ਹਿਸਾਬ ਨਾਲ ਮੇਰੇ ਖਿਆਲ ਨੱਬੇ ਲੱਖ ਰੁਪਈਆ ਬਣਦਾ, ਤੇ ਨੱਬੇ ਲੱਖ ਰੁਪਏ ਨਾਲ ਤਾਂ ਇੱਕ ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਦਾ ਹੈ। ਮੈਂ ਪਹਿਲਾਂ ਹੀ ਕਿਹਾ ਕਿ ਇਹ ਇੱਕ ਮਜ਼ਾਕ ਹੈ, ਤੇ ਮਜ਼ਾਕ ਦਿੱਲੀਓਂ ਬੈਠੇ ਕਰ ਦਿੰਦੇ ਤੇ ਸ਼ਾਇਦ ਅਸੀਂ ਇੰਨਾ ਬੁਰਾ ਨਾ ਮਨਾਉਂਦੇ, ਲੇਕਿਨ ਪੰਜਾਬ ਦੀ ਧਰਤੀ ਤੇ ਆ ਕੇ ਮਜ਼ਾਕ ਕੀਤਾ ਕੇਂਦਰ ਨੇ। ਜਿਹੜੀ ਹੈਗੀ ਨਾ ਕੰਸਟਰਕਸ਼ਨ ਦੇ ਵਿੱਚ ਜਿਹੜੀ ਰੇਤ ਯੂਜ਼ ਹੁੰਦੀ ਹੈ, ਉਹ ਤਾਂ ਪੰਜ ਸੱਤ ਪਰਸੈਂਟ ਹੀ ਆਈ ਹੋਣੀ ਹੈ, ਬਾਕੀ ਤਾਂ ਸਾਰੀ ਮਿੱਟੀ ਹੈ ਜਿਹੜੀ ਕਿਸੇ ਕੰਮ ਨਹੀਂ ਆਉਣੀ, ਸਿਰਫ ਭਰਤ ਦੇ ਕੰਮ ਆ ਸਕਦੀ ਹੈ। ਉਹਦਾ ਕੋਈ ਬਹੁਤਾ ਵੱਡਾ ਕਿਸਾਨਾਂ ਨੂੰ ਲਾਭ ਨਹੀਂ ਹੋਣ ਵਾਲਾ ਹੈ। ਹਾਂ, ਜਿੱਥੇ ਜਿਹਦੇ ਖੇਤਾਂ 'ਚ ਰੇਤ ਆ ਗਈ ਹੈ, ਕੰਸਟਰਕਸ਼ਨ 'ਚ ਕੰਮ ਹੋਣ ਵਾਲੀ, ਤੇ ਉਹਨਾਂ ਨੂੰ ਇਹਦਾ ਲਾਭ ਹੋਣਾ, ਬਾਕੀਆਂ ਨੂੰ ਜਿਹੜਾ ਹੈ ਉਹ ਲਾਭ ਨਹੀਂ ਹੋਣਾ ਹੈ।
ਇਸ ਮਗਰੋਂ giani harpreet singh ਆਏ ਅਸਲ ਮੁੱਦੇ ਉੱਤੇ ਅਤੇ ਸਿੱਧਾ ਨਿਸ਼ਾਨਾ ਸੇਧ ਦਿੱਤਾ sukhbir badal ਵੱਲ। ਅਜਿਹਾ ਉਹਨਾਂ ਉਦੋਂ ਕੀਤਾ ਜਦੋਂ ਪੱਤਰਕਾਰਾਂ ਨੇ sukhbir badal ਵੱਲੋਂ ਹੜ੍ਹ ਪੀੜਤਾਂ ਨੂੰ ਰੁਪਏ ਵੰਡੇ ਜਾਣ ਬਾਰੇ ਸਵਾਲ ਕੀਤਾ। ਇਸ ਉੱਤੇ ਸ਼੍ਰੀ akal takht ਸਾਹਿਬ ਦੇ ਸਾਬਕਾ ਜਥੇਦਾਰ ਨੇ ਆਖਿਆ ਕਿ ਪੀਟੀਸੀ ਨੇ ਗੁਰਬਾਣੀ ਵੇਚ ਕੇ ਬਹੁਤ ਰੁਪਏ ਇਕੱਠੇ ਕੀਤੇ ਨੇ, ਜੇਕਰ ਹੁਣ ਹੜ੍ਹ ਪੀੜਤ ਸੰਗਤ ਨੂੰ ਵੰਡੇ ਜਾ ਰਹੇ ਨੇ ਤਾਂ ਇਹ ਲੈ ਲੈਣੇ ਚਾਹੀਦੇ ਨੇ। ਉਹਨਾਂ ਆਪਣੇ ਨਾਲ ਬੈਠੇ ਸੁਰਜੀਤ ਸਿੰਘ ਰੱਖੜਾ ਵੱਲੋਂ ਦਸ ਕਰੋੜ ਰੁਪਏ ਹੜ੍ਹ ਪੀੜਤਾਂ ਨੂੰ ਦੇਣ ਦੀ ਸ਼ਲਾਘਾ ਕੀਤੀ। ਨਾਲ ਹੀ ਉਹਨਾਂ ਪੁਨਰ ਸੁਰਜੀਤ akali dal ਵੱਲੋਂ ਇੱਕ ਲੱਖ ਲੀਟਰ ਡੀਜ਼ਲ ਦੇਣ ਅਤੇ ਰਵਿੰਦਰ ਸਿੰਘ ਵੱਲੋਂ ਵੀ ਲੱਖਾਂ ਦੀ ਮਾਲੀ ਮਦਦ ਦੇਣ ਦੀ ਗੱਲ ਆਖੀ।
ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ, ਤੇ ਗੁਰਬਾਣੀ ਲਾਈਵ ਦਾ ਜੋ ਜਾਂ ਕਹਿ ਦਈਏ ਮੋਟੇ ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ, ਤੇ ਜੇ ਵੰਡਦੇ ਆ ਤੇ ਲੈ ਲੈਣੇ ਚਾਹੀਦੇ ਲੋਕ। ਸਰਦਾਰ ਰਖੜਾ ਸਾਹਿਬ ਮੇਰੇ ਕੋਲੇ ਬੈਠੇ ਆ, ਕੱਲ੍ਹ ਵੀ ਇਹਨਾਂ ਨੇ ਦਸ ਕਰੋੜ ਰੁਪਈਏ ਦਾ ਜਿਹੜਾ ਐਲਾਨ ਕੀਤਾ, ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਹੈ, ਉਹ ਇਸ ਦਸ ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ। ਇੱਕ ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਵਾਂਗੇ, ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ, ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪਏਗੀ, ਤਾਂ ਇੱਕ ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ, ਉਹਨਾਂ ਨੇ ਵੀ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਹੈ ਉਹ ਪਾਰਟੀ ਦੇ ਰਾਹੀਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ। ਮੁੱਖ ਦੀ ਗੱਲ ਕੀ ਹੈ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੇ ਅਸੀਂ ਬਿਨਾਂ ਜਾਤ ਪਾਤ ਕੁੱਲ ਗੋਤ ਧਰਮ ਦੇਖਿਆਂ ਜਿਹੜੇ ਵੀ ਪ੍ਰਭਾਵਿਤ ਨੇ ਅਸੀਂ ਉਹਨਾਂ ਦੀ ਜਿਹੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ, ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜਿਹੜੇ ਇਹ ਭਰਪਾਈ ਕਰਨ ਦਾ ਯਤਨ ਕਰਾਂਗੇ, ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਕਿਉਂਕਿ ਅਸੀਂ ਕੋਈ ਰਾਜੇ ਨਹੀਂ, ਅਸੀਂ ਕੋਈ ਮਾਲਕ ਨਹੀਂ ਹੈ, ਅਸੀਂ ਅਕਾਲ ਨਾ ਅਸੀਂ ਸਰਮਾਏਦਾਰ ਹਾਂ, ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰ ਹਾਂ। ਤੇ ਜਿੰਨੀ ਕੁ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ, ਅਸੀਂ ਉਸ ਝੋਲੀ ਦੇ ਵਿੱਚੋਂ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੀ ਜਿਹੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ। ਦਸ ਕਰੋੜ ਰੁਪਈਆ ਰਖੜਾ ਸਾਹਿਬ ਨੇ ਅਨਾਉਂਸ ਕੀਤਾ ਹੈ, ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਕਰਨਗੇ। ਤੇ ਸਰਦਾਰ ਰਵਿੰਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜ੍ਹ ਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਉਹ ਸਾਨੂੰ ਦੇਣਗੇ। ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਹਾਂਗੇ ਔਰ ਓਨਾ ਚਿਰ ਕਰਦੇ ਰਹਾਂਗੇ ਜਿੰਨਾ ਚਿਰ ਪੀੜਤ ਪਰਿਵਾਰ ਜਿਹੜੇ ਹੈ ਉਹ ਉੱਭਰ ਨਹੀਂ ਜਾਂਦੇ।
ਇਸੇ ਸਮੇਂ giani harpreet singh ਨੇ ਦੇਸ਼ ਦੀ ਏਕਤਾ ਬਾਰੇ ਵੀ ਇੱਕ ਅਹਿਮ ਗੱਲ ਆਖੀ। ਉਹਨਾਂ ਦਾ ਮੰਨਣਾ ਹੈ ਕਿ ਜਿੰਨੇ ਸਟੇਟ ਟੂ ਸਟੇਟ ਸੰਬੰਧ ਮਜ਼ਬੂਤ ਹੋਣਗੇ, ਦੇਸ਼ ਉਨਾ ਹੀ ਮਜ਼ਬੂਤ ਹੋਏਗਾ।
ਦੇਸ਼ ਦੀ ਮਜ਼ਬੂਤੀ ਸਟੇਟ ਤੇ ਕੇਂਦਰ ਦੇ ਸੰਬੰਧਾਂ ਨਾਲ ਨਹੀਂ ਹੋਣੀ, ਦੇਸ਼ ਦੀ ਮਜ਼ਬੂਤੀ ਸਟੇਟ ਟੂ ਸਟੇਟ ਦੇ ਸੰਬੰਧਾਂ ਦੇ ਨਾਲ ਹੋਣੀ ਹੈ। ਜਿੰਨਾ ਸਟੇਟ ਟੂ ਸਟੇਟ ਦੇ ਜਿਹੜੇ ਸੰਬੰਧ ਹੈ ਮਜ਼ਬੂਤ ਹੋਣਗੇ, ਓਨਾ ਦੇਸ਼ ਮਜ਼ਬੂਤ ਹੋਊਗਾ। ਇਹ ਜਿਹੜਾ ਭਾਰਤ ਦੀਆਂ ਸਰਕਾਰਾਂ ਨੇ ਕਰਤਾ ਨਾ ਕਿ ਸਟੇਟ ਟੂ ਸੈਂਟਰ ਸੰਬੰਧ, ਇਹਨੇ ਭਾਰਤ ਨੂੰ ਕਮਜ਼ੋਰ ਹੀ ਕੀਤਾ, ਬਹੁਤਾ ਮਜ਼ਬੂਤ ਨਹੀਂ ਕੀਤਾ ਹੈ ਜੀ। ਤੇ ਜਿਨ੍ਹਾਂ ਸਟੇਟਾਂ ਨੇ ਜਿਹੜਾ ਸਹਾਇਤਾ ਕੀਤੀ ਹੈ ਤੇ ਉਹਨਾਂ ਸਟੇਟਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਪੰਜਾਬ ਪੰਜਾਬ ਦੀ ਮਦਦ ਕਰਨ ਲਈ ਆ ਰਿਹਾ ਤੇ ਇੱਕ ਅਜੀਬ ਜਿਹੇ ਕਿਸਮ ਦਾ ਬਿਰਤਾਂਤ ਸਿਰਜਿਆ ਜਾ ਰਿਹਾ। ਕਿਤੇ ਸਿੱਖਾਂ ਤੇ ਹਾਸ਼ੀਆਗਤ ਲੋਕਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਕਿਤੇ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਕਿ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਨੈਰੇਟਿਵ ਬਣਿਆ ਕਿ ਪੰਜਾਬ ਉੱਠਦਾ ਹੈ, ਆਪਣੇ ਬਲਬੂਤੇ ਉੱਠਦਾ ਹੈ, ਉਹਨੂੰ ਤੋੜਨ ਦਾ ਸਿੱਖ ਵਿਰੋਧੀ ਏਜੰਸੀਆਂ ਦਾ ਇਹ ਏਜੰਡਾ ਹੈ ਔਰ ਇਹ ਏਜੰਡਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਫਲ ਨਹੀਂ ਹੋਣ ਦਿੱਤਾ ਜਾਏਗਾ।